Understanding Gurbani ਦੇ ਬਵੰਜਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਜੰਗ ਯੁੱਧ ਨਵੇਂ ਨਹੀਂ ਹਨ। ਜਦ ਦੀ ਇਨਸਾਨੀ ਸਭਿਅਤਾ ਹੋਂਦ ਵਿੱਚ ਆਈ ਹੈ, ਸ਼ਾਇਦ ਤਦ ਤੋਂ ਹੀ ਲੜਾਈਆਂ ਅਤੇ ਜੰਗ ਯੁੱਧ ਜਾਰੀ ਹਨ। ਗੁਰੂ ਕਾਲ ਵਿੱਚ ਵੀ ਕਈ ਜੰਗਾਂ ਹੋਈਆਂ। Understanding Gurbani ਦੇ ਅੱਜ ਦੇ ਐਪਿਸੋਡ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਗੁਰੂ ਕਾਲ ਦੇ ਵਿੱਚ ਜਦ ਜੰਗਾਂ ਹੋਈਆਂ ਜਾਂ ਜੰਗ ਦਾ ਮਾਹੌਲ ਬਣਿਆ ਤਾਂ ਗੁਰੂ ਸਾਹਿਬ ਕਿਹੋ ਜਿਹੀ ਭੂਮਿਕਾ ਵਿੱਚ ਦਿਸਦੇ ਸਨ, ਜਾਂ ਇਸ ਤਰ੍ਹਾਂ ਕਹਿ ਲਵੋ ਕਿ ਗੁਰੂ ਸਾਹਿਬ ਦਾ ਜੰਗਾਂ ਯੁੱਧਾਂ ਦੌਰਾਨ ਕੀ ਰੋਲ ਰਹਿੰਦਾ ਸੀ। ਇਹ ਅੱਜ ਦਾ ਸਵਾਲ ਹੈ। ਪਿਛਲੇ ਐਪਿਸੋਡ ਦੇ ਵਿੱਚ ਪੁੱਛਿਆ ਗਿਆ ਸੀ ਕਿ ਨੌਵੇਂ ਪਾਤਸ਼ਾਹ ਤੱਕ ਸਿੱਖਾਂ ਦੇ ਨਿਤਨੇਮ ਦਾ ਕੀ ਸਰੂਪ ਸੀ ਅਤੇ ਨਾਲ ਹੀ ਇਹ ਵੀ ਪੁੱਛਿਆ ਗਿਆ ਸੀ ਕਿ ਸਿੱਖਾਂ ਦੀ ਦਿਨਚਰਿਆ ਭਾਵ ਡੇਲੀ ਰੂਟੀਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਸਿੱਖਾਂ ਲਈ ਘੱਟੋ ਘੱਟ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਫਰਜ਼ ਹੈ। ਸਿੱਖ ਰਹਿਤ ਮਰਿਆਦਾ ਅਨੁਸਾਰ ਸਾਨੂੰ ਅੰਮ੍ਰਿਤ ਵੇਲੇ ਜਪ, ਜਾਪ ਅਤੇ ਤਪ ਪ੍ਰਸਾਦ ਸਵਈਏ, ਸ਼ਾਮ ਵੇਲੇ ਰਹਿਰਾਸ ਸਾਹਿਬ ਅਤੇ ਸੌਣ ਲੱਗਿਆਂ ਸੋਹਿਲੇ ਦੀ ਬਾਣੀ ਪੜ੍ਹਨ ਦਾ ਉਪਦੇਸ਼ ਹੈ। ਕਈ ਸਿੰਘਾਂ ਅਤੇ ਕਈ ਸਿੱਖ ਜਥੇਬੰਦੀਆਂ ਦਾ ਮੰਨਣਾ ਹੈ ਕਿ ਅੰਮ੍ਰਿਤ ਵੇਲੇ ਦੀ ਬਾਣੀਆਂ ਦੇ ਵਿੱਚ ਜਪ, ਜਾਪ, ਤਪ ਪ੍ਰਸਾਦ ਸਵਈਏ, ਚੌਪਈ, ਆਨੰਦ ਸਾਹਿਬ ਦੀ ਬਾਣੀ ਸਾਡਾ ਨਿਤਨੇਮ ਹੈ। ਉਸ ਤੋਂ ਇਲਾਵਾ ਸ਼ਾਮ ਵੇਲੇ ਰਹਿਰਾਸ ਸਾਹਿਬ ਅਤੇ ਸੌਣ ਲੱਗਿਆਂ ਸੋਹਿਲੇ ਦੀ ਬਾਣੀ ਪੜ੍ਹਨਾ ਨਿਤਨੇਮ ਦਾ ਹਿੱਸਾ ਹੈ। ਆਪ ਜੀ ਨੂੰ ਇਹ ਜਾਣਕਾਰੀ ਹੋਵੇਗੀ ਕਿ ਪੰਜ ਬਾਣੀਆਂ ਪੜ੍ਹ ਕੇ ਖੰਡੇ ਬਾਟੇ ਦੀ ਪੋਹਲ ਤਿਆਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਜਪ, ਜਾਪ, ਤਪ ਪ੍ਰਸਾਦ ਸਵਈਏ, ਚੌਪਈ ਅਤੇ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਪਰ ਇਹਨਾਂ ਪੜ੍ਹੀਆਂ ਜਾਣ ਵਾਲੀਆਂ ਬਾਣੀਆਂ ਦੇ ਵਿੱਚੋਂ ਕੇਵਲ ਦੋ ਹੀ ਐਸੀ ਬਾਣੀਆਂ ਹਨ, ਭਾਵ ਜਪਜੀ ਸਾਹਿਬ ਅਤੇ ਆਨੰਦ ਸਾਹਿਬ ਐਸੀਆਂ ਦੋ ਬਾਣੀਆਂ ਹਨ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਇਸ ਤੋਂ ਇਲਾਵਾ ਤਿੰਨ ਬਾਣੀਆਂ ਦਸਮ ਗ੍ਰੰਥ ਦੇ ਵਿੱਚ ਦਰਜ ਹਨ। ਸੋ ਇਹ ਗੱਲ ਤਾਂ ਸਾਫ਼ ਹੈ ਕਿ ਨੌਵੇਂ ਪਾਤਸ਼ਾਹ ਤੱਕ ਨਿਤਨੇਮ ਦਾ ਸਰੂਪ ਡਿਫਰੈਂਟ ਸੀ। ਫਿਰ ਗੁਰੂ ਕਾਲ ਵੇਲੇ ਸਿੱਖ ਦਾ ਨਿਤਨੇਮ ਕੀ ਹੋਇਆ? ਸਿੱਖ ਵਿਦਵਾਨ ਇਸ ਗੱਲ ਤੇ ਸਹਿਮਤ ਹਨ ਕਿ ਗੁਰੂ ਅਰਜਨ ਦੇਵ ਜੀ ਨੇ ਸਿੱਖ ਦਾ ਨਿਤਨੇਮ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਦੇ ਵਿੱਚ ਹੀ ਦਰਜ ਕੀਤਾ ਹੈ। ਪਹਿਲੇ ਅੱਠ ਅੰਕਾਂ ਤੇ ਜਪ ਬਾਣੀ, ਫਿਰ ਸੋਦਰ ਸਿਰਲੇਖ ਹੇਠ ਪੰਜ ਸ਼ਬਦ, ਸੌ ਪੁਰਖ ਸਿਰਲੇਖ ਹੇਠ ਚਾਰ ਸ਼ਬਦ ਅਤੇ ਸੋਹਿਲੇ ਦੀ ਬਾਣੀ ਵਿੱਚ ਪੰਜ ਸ਼ਬਦ। ਪਹਿਲੇ ਤੇਰਾਂ ਅੰਕਾਂ ਦੇ ਵਿੱਚ ਇਹੀ ਬਾਣੀ ਸਿੱਖਾਂ ਲਈ ਨਿਤਨੇਮ ਭਾਵ ਰੋਜ਼ਾਨਾ ਪੜ੍ਹੀਆਂ ਜਾਣ ਵਾਲੀਆਂ ਬਾਣੀਆਂ ਸਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੁਝ ਵਿਦਵਾਨ ਇਹ ਵੀ ਆਖਦੇ ਹਨ ਕਿ ਨਿਤਨੇਮ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਵੀ ਸ਼ਾਮਲ ਸੀ। ਇਸ ਦੇ ਪ੍ਰਮਾਣ ਵਿੱਚ ਉਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਦੀ ਇਤਿਹਾਸਕ ਘਟਨਾ ਦਾ ਵੇਰਵਾ ਦਿੰਦੇ ਹਨ।
ਉਹਨਾਂ ਦਾ ਕਹਿਣਾ ਹੈ ਕਿ ਇਤਿਹਾਸ ਵਿੱਚ ਇਹ ਗੱਲ ਦਰਜ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਣ ਤੋਂ ਕੁਝ ਦਿਨ ਪਹਿਲਾਂ ਆਸਾ ਦੀ ਵਾਰ ਦੇ ਕੀਰਤਨ ਉਪਰੰਤ ਜਾਣ ਬਾਰੇ ਜ਼ਿਕਰ ਕੀਤਾ ਸੀ, ਪਰ ਜਦੋਂ ਸਮਾਂ ਕੁਝ ਐਸਾ ਬਣ ਗਿਆ ਕਿ ਕਿਲ੍ਹਾ ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਛੱਡਣਾ ਪਿਆ ਤਾਂ ਗੁਰੂ ਸਾਹਿਬ ਨੇ ਜੰਗ ਦੇ ਹਾਲਾਤਾਂ ਵਿੱਚ ਵੀ ਸਰਸਾ ਨਦੀ ਦੇ ਕੰਢੇ ਤੇ ਆਪ ਆਸਾ ਦੀ ਵਾਰ ਦਾ ਕੀਰਤਨ ਕੀਤਾ। ਇਹਨਾਂ ਇਤਿਹਾਸਕ ਹਵਾਲਿਆਂ ਨੂੰ ਜੇਕਰ ਗੌਰ ਨਾਲ ਵਿਚਾਰੀਏ ਤਾਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਿਤਾ ਦਸ਼ਮੇਸ਼ ਵੇਲੇ ਆਸਾ ਦੀ ਵਾਰ ਦਾ ਕੀਰਤਨ ਵੀ ਨਿਤਨੇਮ ਦਾ ਹਿੱਸਾ ਸੀ ਅਤੇ ਗੁਰੂ ਸਾਹਿਬਾਨ ਦੀਆਂ ਬੇਅੰਤ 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 ਸਿਫਤਾਂ ਦੇ ਵਿੱਚ ਕੁਝ ਸਿਫਤਾਂ ਇਹ ਵੀ ਸਨ ਕਿ ਆਪ ਜੀ ਗੁਰਮਤਿ ਦੇ ਧਣੀ ਸਨ, ਮਹਾਨ ਯੋਧੇ, ਕਵੀ, ਦਾਰਸ਼ਨਿਕ, ਅੰਮ੍ਰਿਤ ਦੇ ਦਾਤੇ ਹੋਣ ਤੋਂ ਇਲਾਵਾ ਕੀਰਤਨ ਕਲਾ ਦੇ ਵਿੱਚ ਵੀ ਮਾਹਰ ਸਨ ਅਤੇ ਕਈ ਵਾਰ ਸੰਗਤ ਦੇ ਵਿੱਚ ਕੀਰਤਨੀਏ ਵਾਂਗ ਉਹ ਅਕਾਲ ਉਸਤਤ ਦੇ ਵਿੱਚ ਜੁੜ ਕੇ ਸਾਧ ਸੰਗਤ ਨੂੰ ਵੀ ਗੁਰਮਤਿ ਨਾਲ ਅਤੇ ਅਕਾਲ ਪੁਰਖ ਨਾਲ ਜੋੜਿਆ ਕਰਦੇ ਸਨ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਆਪ ਜੀ ਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment and peace of the world.